ਬੜੀ ਸਮਾਜ ਦੀ, ਮੇਰੀ ਵੀ ਬੇਟੀ ਹੈ ਕਿਉਂਕਿ, ਹੈ ਨਾ, ਮੈਂ ਜੋ ਗੱਲ ਹੁਣ ਕਰਨ ਲੱਗੀ ਹਾਂ, ਤੁਹਾਡੇ ਤੋਂ ਵੀ ਜਵਾਬ ਜ਼ਰੂਰ ਮੰਗਣਾ ਚਾਹੂੰਗੀ ਕਿ ਕਿਉਂ ਕਿਉਂ ਸੁਸਾਇਟੀ ਦੀ ਇੱਦਾਂ ਦੀ ਮੈਂਟੈਲਿਟੀ ਹੈ ਕਿ ਜਦੋਂ ਦੋ ਕੁੜੀਆਂ ਹੋ ਜਾਂਦੀ ਹੈ, ਹੈ ਨਾ, ਜਦੋਂ ਮੁੰਡਾ ਘਰ ਆਵੇ ਤੇ ਕਹਿੰਦੇ ਹੈ ਕਿ ਬੜੀ ਖੁਸ਼ੀ ਹੈ, ਹੈ ਨਾ, ਹੁਣ ਕੁੜੀ ਆ ਜਾਵੇ, ਹੁਣ ਕੁੜੀ ਆ ਜਾਵੇ ਤਾਂ ਫੈਮਿਲੀ ਕੰਪਲੀਟ ਹੈ।
ਹਾਂ ਹਾਂ, ਬੜੀ ਖੁਸ਼ੀ ਹੈ। ਜੀ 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 ਜੀ
ਬਟ ਜਦੋਂ ਦੁਬਾਰਾ ਅਗਰ ਇੱਕ ਕੁੜੀ ਆ ਗਈ, ਦੁਬਾਰਾ ਕੁੜੀ ਆ ਜਾਵੇ, ਫਿਰ ਕਹਿੰਦੇ ਹੈ ਕੰਪਲੀਟ ਕਰੋ, ਹੈ ਨਾ?
ਹਾਂਜੀ ਹਾਂ, ਫੈਮਿਲੀ ਕੰਪਲੀਟ ਕਰ ਲਓ। ਹਾਂਜੀ ਹਾਂ,
ਜਾਂ ਫਿਰ ਮੈਂ ਤਾਂ ਸੁਸਾਇਟੀ ਦੇ ਵਿੱਚ ਇੱਦਾਂ ਵੀ ਸੁਣਿਆ ਹੈ ਕਿ ਭਈ ਤੁਸੀਂ ਫਲਾਣੇ ਥਾਂ ਤੋਂ ਦਵਾਈ ਕੋਈ ਲੈ ਲਵੋ, ਮਿਲਦੀ ਹੈ।
ਯੈਸ ਯੈਸ ਯੈਸ
ਨੀਰੂ ਹੁਣਾਂ ਨਾਲ ਇੱਕ ਵਾਰ ਗੱਲ ਚੱਲਦੀ ਸੀ ਤੇ ਕਹਿੰਦੇ ਸੀ ਕਿ ਹੈਰੀ ਨੂੰ, ਉਹਨਾਂ ਦੇ ਹਸਬੈਂਡ ਨੂੰ ਕਿਸੇ ਨੇ ਸਲਾਹ ਦਿੱਤੀ, ਟੈਕਸੀ ਡਰਾਈਵਰ ਨੇ, ਕਿ ਆਹ ਤਿੰਨ ਕੁੜੀਆਂ ਤੁਹਾਡੀਆਂ ਵੀਰੇ, ਦਵਾਈ ਲਓ ਤੇ ਮੁੰਡਾ ਹੋ ਸਕਦਾ।
ਜੀ, ਮੈਨੂੰ ਪਤਾ ਮੁੰਡਾ ਹੋਊਗਾ। ਯੈਸ, ਕਹਿੰਦੇ
ਤੁਹਾਨੂੰ ਕਦੀ ਇਹੋ ਜਿਹੇ ਲੋਕ ਮਿਲੇ ਆ, ਇਹੋ ਜਿਹੀ ਸਲਾਹਾਂ ਦੇਣ ਵਾਲੇ?
ਮੈਨੂੰ। ਹਾਂਜੀ ਹਾਂਜੀ, ਮੇਰੇ ਸਾਹਮਣੇ ਬਹੁਤ ਬਹੁਤ ਕੁਝ ਹੁੰਦਾ ਰਿਹਾ ਜੀ। ਕੁੜੀਆਂ ਚੈੱਕ ਕਰਾਉਣਾ ਵੀ ਕੁੜੀ ਤਾਂ ਨਹੀਂ ਹੈਗੀ ਕਿਤੇ, ਉਹਨਾਂ ਵੇਲੇ ਤਾਂ ਈਜ਼ੀ ਸੀਗਾ ਬਹੁਤ ਚੈੱਕ ਕਰਾਉਣਾ ਜੀ। ਔਰ ਸਾਨੂੰ ਕੋਈ ਲੈ ਵੀ ਗਿਆ ਜਦੋਂ ਮੇਰੀ ਦੂਜੀ daughter ਹੋਈ ਹੈ ਜੀ, ਤਾਂ ਵੀ ਇੱਦਾਂ ਹੀ ਚੈੱਕ ਕਰਾਉਣਾ, ਮੈਨੂੰ ਪਤਾ ਵੀ ਸੀ, ਮੈਂ ਤੇ ਮੇਰੀ ਵਾਈਫ ਨੂੰ ਪਤਾ ਸੀ ਵੀ ਇਹ ਕੁੜੀ ਵੀ ਹੈ, ਤੇ ਅਸੀਂ ਸਾਰਿਆਂ ਨੂੰ ਸਰਪ੍ਰਾਈਜ਼ ਦਿੱਤਾ ਜੀ ਅਸੀਂ। ਤੇ ਮੈਨੂੰ ਕਈ ਸਾਡੇ ਰਿਸ਼ਤੇਦਾਰ, ਇੱਕ ਦੋ ਰਿਸ਼ਤੇਦਾਰ ਸੀਗੇ ਜਿਨ੍ਹਾਂ ਨੇ ਕਿਹਾ ਵੀ ਜਿੱਦਣ ਬੇਟੀ ਹੋਈ ਤਾਂ ਫੋਨ ਆਏ ਮੈਨੂੰ, ਕਹਿੰਦੇ ਜੇ ਰੱਬ ਚੱਜ ਦੀ ਚੀਜ਼ ਦੇ ਦਿੰਦਾ, ਕਹਿੰਦੇ ਬਹੁਤ ਵਧੀਆ ਸੀਗਾ। ਤੇ ਤੁਸੀਂ ਯਕੀਨ ਮੰਨਿਓ, ਉਸ ਤੋਂ ਬਾਅਦ ਮੈਂ ਬੁਲਾਏ ਨਹੀਂ ਹੈਗੇ ਜੀ, ਅੱਜ ਤਾਈਂ ਨਹੀਂ ਬੁਲਾਏ।
ਅੱਜ ਤੱਕ ਨਹੀਂ ਬੁਲਾਏ?
ਨਹੀਂ,
ਵਾਹ, ਇਹ ਸਟੈਂਡ ਲੈਣਾ ਬਹੁਤ ਜ਼ਰੂਰੀ ਹੈ।
100% ਜੀ। ਆਪਾਂ ਪਤਾ ਕੀ ਦਿਲਾਂ 'ਚ ਨਹੀਂ ਦਿੱਤਾ ਜੀ, ਇਹ ਜਿਹੜਾ ਕਹਿੰਦੇ ਆ ਵੀ ਇਕੁਲਾਈਜੇਸ਼ਨ, ਜਿੱਦਾਂ ਬੇਟੀ ਤੇ ਪੁੱਤ ਦੇ ਵਿਚਾਲੇ ਨਾ, ਜਿਹੜਾ ਕਹਿੰਦੇ ਆ ਬੇਟੀ ਜੰਮ ਲਈ ਤਾਂ ਮੋਢੇ ਨਾਲ ਮੋਢਾ ਲਾ ਕੇ ਚਲੋ ਤੁਸੀਂ ਵੀ, ਕੁੜੀਆਂ ਹੁਣ ਬਾਹਰ ਕੱਢੀਆਂ ਨੇ ਘਰਾਂ 'ਚੋਂ ਲੋਕਾਂ ਨੇ ਵੀ ਜਾ ਕੇ ਕੰਮ ਕਰੋ, ਉਹ ਤਾਂ ਕਹਿਤਾ, ਪਰ ਕੀ ਸੁਸਾਇਟੀ ਦੇ ਵਿੱਚ ਅਸੀਂ ਉਹਨਾਂ ਨੂੰ ਬਰਾਬਰ ਦਾ ਦਰਜਾ ਦਿੱਤਾ? ਨਹੀਂ ਦਿੱਤਾ। ਅਖਬਾਰਾਂ 'ਚ ਦੇਤਾ, ਟੈਲੀਵਿਜ਼ਨ ਦੇ ਵਿੱਚ ਦੇਤਾ, ਬੋਲਣ ਦੇ ਵਿੱਚ ਦੇਤਾ, ਪਰ ਆਪਣੇ ਘਰੇ ਹੁਣ ਵੀ ਤੁਸੀਂ ਬਾਬਾ ਨਾਨਕ ਦੀ ਗੱਲ ਕਰ ਲਓ ਜਾਂ ਸੋਹਣੀ ਸੱਸੀ ਦੀ ਗੱਲ ਕਰ ਲਓ, ਉਹ ਸਾਨੂੰ ਦੂਜਿਆਂ ਦੇ ਘਰਾਂ 'ਚ ਵਧੀਆ ਲੱਗਦੇ ਨੇ, ਆਪਦੇ ਘਰ 'ਚ ਕਦੇ ਵਧੀਆ ਨਹੀਂ ਲੱਗਦੇ। ਉਹ ਪੜ੍ਹਨ 'ਚ ਬੜੇ ਵਧੀਆ ਲੱਗਦੇ ਨੇ ਵੀ ਹਾਂ ਇਹ ਕਿੱਸੇ ਬੜੇ ਵਧੀਆ ਨੇ, ਪਰ ਕੋਈ ਕਹਿੰਦਾ ਸੋਹਣੀ ਸਾਡੇ ਘਰੇ ਜੰਮੇ, ਬੇਇੱਜ਼ਤੀ ਕਰਾਊ ਕਹਿੰਦੇ, ਹੈ ਨਾ। ਕੋਈ ਕਹਿੰਦਾ ਬਾਬਾ ਨਾਨਕ ਕਿ ਉਹਨਾਂ ਨੇ ਤਾਂ ਇੱਦਾਂ ਹੀ 13 13 ਤੋਲਦੇ, ਉਹਨਾਂ ਦਾ ਇੱਦਾਂ ਹੀ ਕਰਤਾ ਸੀਗਾ, ਆਪਦੇ ਸੌਦਾ ਕਰਨਗੇ ਗਾਂਹ ਭੁੱਖੇ ਸਾਧੂ ਨੂੰ ਭੋਜਨ ਕਰਾਏ ਸੀਗੇ। ਸਾਨੂੰ ਪੜ੍ਹਾਈ ਦੇ ਵਿੱਚ ਬੜਾ ਵਧੀਆ ਲੱਗਦਾ, ਪਰ ਉਹ 'ਤੇ ਅਮਲ ਕਰਨਾ ਸਾਨੂੰ ਨਹੀਂ ਹਜੇ, ਜ਼ਿਹਨ ਸਾਡੇ ਬੜੇ ਛੋਟੇ ਆ, ਦਿਮਾਗ ਬੜੇ ਛੋਟੇ ਆ ਜੀ। ਉਹ ਬਰਾਬਰ ਦਾ ਦਰਜਾ ਦਿਲਾਂ 'ਚੋਂ ਜਿੱਦਣ ਦੇਵਾਂਗੇ, ਉੱਦਣ ਸਾਡੀਆਂ ਧੀਆਂ ਮਹਿਫੂਜ਼ ਹੋਣਗੀਆਂ ਸਮਾਜ ਦੇ ਵਿੱਚ। ਸਿਰਫ ਹਾਂ ਫਰਕ ਬੜਾ ਪੈ ਗਿਆ ਹੁਣ, ਆਈਸੋਲੇਟ ਨੇ ਫੈਮਲੀਆਂ ਹੁਣ ਉਹ, ਕਿਉਂਕਿ ਹੁਣ ਉਹ ਡਰ ਹੈ, ਖੌਫ ਹੈ, ਕਿਉਂਕਿ ਤੇਲਾਂ ਦੇ ਵਿੱਚ ਜਾਂ ਸਟੋਬਾਂ ਦੇ ਉੱਤੇ ਜਾਂ ਕਰੰਟ ਲਾ ਕੇ ਜਿਹੜੀਆਂ ਧੀਆਂ ਘਰਾਂ 'ਚ ਸਹੁਰੇ ਘਰ ਲਾ ਕੇ ਫਾਹਾ ਲਾ ਲਾ ਕੇ ਮਰੀਆਂ ਨੇ ਨਾ, ਉਹ ਸਿਰਫ ਪੁਲਿਸ ਦੇ ਡਰ ਤੋਂ ਹੁਣ ਰੋਕ ਹੋਈ ਹੈ ਵੀ ਹਾਂ ਉਹ ਟੱਬਰ ਦਾ ਬਣਦਾ ਕੁਛ ਨਹੀਂ, ਅਦਰਵਾਈਜ਼ ਦਿਲਾਂ ਦੇ ਵਿੱਚ ਰੱਖਿਆ ਉੱਦਾਂ ਹੀ ਹੋਇਆ।
ਬਿਲਕੁਲ।
ਜਿੱਦਣ ਸੱਸ ਆਪਣੀ ਧੀ ਤਾਂ ਜਦੋਂ ਤੋਰਦੀ ਆ, ਉਹ ਤਾਂ ਉਹਨੂੰ ਗਾਈਡ ਕਰਦੀ ਹੈ, ਜਿੱਦਣ ਉਹ ਬਾਹਰੋਂ ਆਉਂਦੀ ਹੈ ਤਾਂ ਉਹਨੂੰ ਜੇ ਗਾਈਡ ਇੱਦਾਂ ਹੀ ਕਰੇ ਨਾ, ਉਹਨੂੰ ਆਪਣੀ ਧੀ ਸਮਝੇ ਵੀ ਇੱਕ ਤੋਰੀ ਹੈ, ਦੂਜੀ ਮੇਰੀ ਆ ਗਈ ਤਾਂ ਬਹੁਤ ਵਧੀਆ ਹੋ ਜਾਊਗਾ, ਉਹ ਸਮਾਜ ਸੁਧਰ ਜਾਊਗਾ। ਪਰ ਆਪਾਂ ਨਾ ਕੀਲੇ 'ਤੇ ਬੰਨ੍ਹਣ ਵਾਲੀ ਗੱਲ ਕਰਦੇ ਹਾਂ ਹੁਣ ਵੀ, ਧੀਆਂ ਨੂੰ ਕੀਲੇ 'ਤੇ ਬੰਨ੍ਹ ਲਿਆ ਵੀ ਉਹ ਸਾਡੇ ਮੁਤਾਬਕ, ਸਾਡੀ ਮੈਂਟੈਲਿਟੀ ਮੁਤਾਬਕ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕੁੜੀ ਜਦੋਂ ਆਪਦਾ ਛੱਡ ਕੇ ਆਉਂਦੀ ਹੈ ਜੀ, ਕਿੰਨਾ ਔਖਾ ਹੈ ਆਪਦਾ 20-25 ਸਾਲ ਕਿਤੇ ਉਹਨੂੰ ਇੱਕ ਆਦਤ ਪਈ ਹੋਈ ਆ ਆਪਦਾ ਵਾਸ਼ਰੂਮ ਯੂਜ਼ ਕਰਨ ਦੀ, ਆਪਦਾ ਕਿੱਦਾਂ ਦਾ ਸਪੇਸ ਸੀ ਉਹਦੇ ਕੋਲੇ, ਸ਼ਾਇਦ ਕਮਰਾ ਵੱਡਾ ਹੋਵੇ ਜਾਂ ਛੋਟਾ ਹੋਵੇ, ਤਾਂ ਔਰ ਦੂਜਿਆਂ ਦੇ ਜਿਹੜੀਆਂ ਉਹ ਹੁਣ 6 ਅੱਖਾਂ ਜਾਂ 10 ਅੱਖਾਂ ਉਹਨੂੰ ਦੇਖਣ ਲੱਗ ਗਈਆਂ ਇੱਥੋਂ ਦੇ, ਹਰ ਰੋਜ਼ ਉਹਨੂੰ ਜੱਜ ਕਰਨਾ, ਪਹਿਲੇ 6 ਮਹੀਨਿਆਂ 'ਚ ਉਹਨੂੰ ਜੱਜ ਹੀ ਕਰਨਾ ਵੀ ਇਹ ਕਿੱਦਾਂ ਦੇਖਿਆ ਲੇਟ ਉੱਠਦੀ ਹੈ, ਇਹਨੇ ਤਾਂ ਕਰੀ ਬੈਠੀ ਹੈ ਕੰਮ, ਇਹ ਆਪਾਂ ਕਰਦੇ ਆ ਨਾ ਐਵੇਂ ਹੈ ਨਾ।
ਹਾਂ,
ਤਾਂ ਉਹ ਚੀਜ਼ਾਂ ਉਹਨੂੰ ਕੰਫਰਟ ਲੈਵਲ ਉਹਨੂੰ ਦੇਣਾ ਯਾਰ ਵੀ ਕੋਈ ਚੱਕਰ ਨਹੀਂ, ਆਪਦਾ ਪੁੱਤ ਤਾਂ ਕਦੇ ਠਾਇਆ ਨਹੀਂ, ਨਹੀਂ ਨਹੀਂ ਹਜੇ ਦੀ ਅੱਖ ਖੁੱਲ੍ਹੀ ਜੀ, ਰਾਤ ਲੇਟ ਆਇਆ ਸੀ, ਜਿੱਦਣ ਧੀ ਨੂੰਹ ਆ ਕੇ ਦਿਖਾਵੇ ਤਾਂ ਲੇਟ ਵੀ 12 ਵਜੇ ਕਹਿੰਦੇ ਹਾਂ ਕੱਲੀ ਆਈ ਆਪਦੇ ਫਰੈਂਡਸ ਕੋਲੋਂ ਆਈ ਹੈ ਨਾ, ਕੱਲਾ ਕੱਲਾ ਵਰਕਰ ਨਾ ਉਹਦਾ ਫੋਨ ਫਰੋਲਿਆ ਹੋਵੇ ਵੀ ਗਈ ਕਿੱਥੇ ਸੀ, ਕੀ ਹੈ, ਕਿੱਥੇ ਬੈਠੇ ਆ।
ਇੰਨੀ ਲੇਟ ਆਈ।
ਧੀਆਂ ਦਾ ਤਾਂ ਬਣਦਾ ਨਹੀਂ, ਇਹਨਾਂ ਦਾ ਤਾਂ ਬਣਦਾ ਨਹੀਂ, ਫਿਰ ਕਿੱਥੋਂ ਦਾ ਹੋ ਗਿਆ ਬਰਾਬਰ ਸਮਾਜ, ਹਨਾ?
ਬਿਲਕੁਲ। ਇੱਕ ਮੈਂ ਕਿਤੇ ਪੜ੍ਹ ਰਹੀ ਸੀਗੀ ਕਿ ਜਦੋਂ ਮੁੰਡਾ ਆਪਣੇ ਸਹੁਰਿਆਂ ਘਰ ਜਾਂਦਾ ਤੇ ਉੱਥੇ ਰਾਜਾ ਕਹਿਲਾਉਂਦਾ ਹੈ, ਕਿ ਹੈ ਨਾ ਇਹਦੀ ਪੂਰੀ ਖਾਤਰਦਾਰੀ ਹੋਣੀ ਚਾਹੀਦੀ ਹੈ।
100% ਕਮੀ ਹੋ ਜੇ ਤਾਂ ਬੜਾ ਕਲੇਸ਼ ਹੈ ਜੀ।
ਬੜਾ ਕਲੇਸ਼ ਹੈ ਨਾ।
ਹਾਂ,
ਤੇ ਉਹੀ ਜਦੋਂ ਕੁੜੀਆਂ ਆਪਣਾ ਘਰ ਛੱਡ ਕੇ ਆਪਣੇ ਸਹੁਰੇ ਘਰ ਜਾਂਦੀਆਂ ਤੇ ਉਹ ਉੱਥੇ ਮੇਡ ਕਹੀਆਂ ਜਾਂਦੀਆਂ ਕਿ ਇਹਨਾਂ ਨੇ ਤਾਂ ਸਾਰਾ ਕੰਮ ਕਰਨਾ ਹੈ।
ਮੇਡ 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 ਹਾਂਜੀ ਹਾਂਜੀ ਹਾਂਜੀ, ਬਿਨਾਂ ਪੈਸੇ ਤੋਂ ਇੱਕ ਵਿਆਹ ਕੇ ਲਿਆਂਦੀ ਹੋਈ, ਨਾਲ ਉਹਦੇ ਸਮਾਨ ਆਇਆ ਹੋਇਆ ਮੇਡ ਲੈ ਆਂਦੀ ਨਾਲ ਵੀ, ਜਿਹੜੀ ਤੁਸੀਂ ਤੁਹਾਨੂੰ ਰੋਟੀ ਪਾਣੀ ਸਾਰਾ ਕੁਝ, ਤੁਹਾਡੇ ਕੱਪੜਿਆਂ ਦਾ ਕਿਆ ਧਿਆਨ, ਔਰ ਜੇ ਕੱਪੜੇ ਪ੍ਰੈਸ ਕੀਤੇ ਨੇ ਹੋਏ ਤੁਹਾਨੂੰ ਗਾਲਾਂ ਬਿਨਾਂ ਗੱਲਾਂ ਤੋਂ।
ਸਮਾਨ ਆਇਆ, ਬਿਲਕੁਲ।
ਇਹ ਚੀਜ਼ ਇਹ ਥੋੜ੍ਹੀ ਜਿਹੀ ਗਲਤ ਹੈ, ਇਹ ਹਜੇ ਇਹ ਸੁਧਰੀ ਨਹੀਂ, ਦਿਲਾਂ 'ਚ ਨਹੀਂ ਸੁਧਰੀ, ਕਹਿਣ ਨੂੰ ਬੜਾ ਬੜਾ ਹੀ ਸੁਧਰ ਗਈ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।